ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗੱਭਣਾਂ ਨੇ, ਇੱਕ ਤਾਜੀ ਸੂਈ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ।
ਵਧੀਆ ਜੀ।
ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆਪਾਂ ਵੀਰੇ, ਇੱਧਰੋਂ ਸਲਾਪੁਰ।
ਠੀਕ ਹੈ ਬਾਈ, ਮੋਬਾਈਲ ਨੰਬਰ?
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਪੰਜ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਗਿਰਲੈਂਡੋ ਆ ਬਾਈ, ਅੱਜ ਅੱਧਾ ਘੰਟਾ ਹੋ ਗਿਆ ਸੂਈ ਨੂੰ, ਅੱਧਾ ਘੰਟਾ ਚਾਲੀ ਮਿੰਟ ਬਸ।
ਦੂਜਾ ਸੂਆ ਗਿਰਲੈਂਡੋ, ਅੱਧਾ ਘੰਟਾ ਹੀ ਹੋਇਆ ਸੂਈ ਨੂੰ।
ਹਾਂ, ਬੱਚਾ ਮਗਰ ਦਾ ਬਾਈ।
ਬੱਚਾ ਕੀ ਦੇਤਾ ਕਰਮਾਨੀ? ਬੱਚਾ ਦੇਤਾ।
ਹਾਂ ਹਾਂ ਬਾਈ।
ਜੇਰ ਪੈਣੀ ਹਜੇ ਬਾਕੀ ਹੈ ਨਾ? ਤੇ ਬੌਲਾ ਕੱਢਿਆ ਕਿ ਨਹੀਂ?
ਨਹੀਂ ਯਾਰ, ਬੱਚਾ ਜਗਾ ਥੋੜਾ ਜਿਹਾ ਹੋਊ ਬਾਈ, ਐਵੇਂ ਗੱਪ ਮਾਰੀ ਅੱਗੇ ਥੋੜਾ ਡੇਢ ਕਿਲੋ।
ਬੱਚਾ ਚੰਗਾ ਹੋਇਆ। ਠੀਕ ਆ ਬਾਈ। ਤੇ ਠੰਡੀ ਸੀਲ ਹੈ ਪੂਰੀ ਆ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਠੰਡੀ ਬਾਲੀ ਥਾਂ ਲੇਵਾ ਦੇ,
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਗਿਰਲੈਂਡੋ ਨਸਲ ਆ ਬਾਈ, ਮਿਲਦੀ ਬਹੁਤ ਘੱਟ ਆ।
ਲੇਵਾ ਦੇ ਡਾਕਟਰ। ਬਾਈ ਕਿਲੋ ਪਲੂਣ ਦਾ ਦੁੱਧ ਦਿੱਤਾ ਬਾਈ ਯਾਰ।
ਹੂੰ ਆਰਡਰ ਦੇਖੋ ਬਈ, ਆਰਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗਿੱਠ ਲੇਵਾ ਮੂੰਹ ਨੂੰ ਦਿਖਾਉਂਦੀ ਹੈ ਨਾ।
ਥਾਂ ਲੇਵਾ ਦੇ ਕਿੱਥੋਂ ਮੂਹਰੇ ਦੇਖ ਡਾਕਟਰ ਕਿੰਨਾ ਲੇਵਾ ਬੱਚਾ, ਵਾਧੂ ਬਾਈ ਵਾਧੂ, ਚੌੜਾ ਚੌੜਾ ਬਹੁਤ ਆ, ਗਿੱਠ ਦਾ ਵਾਧਾ ਬਾਲੇ ਨੰਬਰ ਵਨ ਆ ਬਈ।
ਕਿਆ ਬਾਤ ਆ ਬਾਈ। ਹੂੰ ਚਵਾਈ ਚੂਈ ਕਿਵੇਂ ਨਿਕਲੀ?
ਕੱਦ ਵਾਲੇ ਪੂਰੀ ਵਜਨ ਵਜਨ ਵਾਲੀ ਲੱਗ ਚਵਾਈ ਤਾਂ ਇਹ ਜਿਹੀ ਲੈ,
ਖੋਲ ਦੇ ਬਾਈ ਤੋੜ। ਹਾਂ, ਫੁੱਲ ਕੱਦ, ਫੁੱਲ ਰਾਜੀ, ਠੰਡੀ ਸੀਲ ਹੈ। ਚਵਾਈ ਦੇਖੋ ਬਾਈ, ਚਵਾਈ ਬੜੀ ਕਮਾਲ ਦੀ ਹੈ ਹਨਾ ਵੀਰੇ।
ਬਾਹਲੀ ਚੰਗੀ ਆ ਲੈ।
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਰਮ ਵਾਲੀ ਨੇ ਹਿੱਲਣਾ ਤਾਂ ਹੈ ਹੀ ਨਹੀਂ, ਨਾ ਬੱਚਾ ਲਾਇਆ ਨਾ ਨਿਆਣਾ ਪਾਇਆ, ਕੋਈ ਚੱਕਰ ਹੀ ਨਹੀਂ।
ਚਵਾਈ ਚੁਈ ਤਾਂ ਇੱਕ ਨੰਬਰ ਆ ਬਈ।
ਲੈ ਚਵਾਈ ਚੁਈ ਤਾਂ ਇੱਕ ਨੰਬਰ ਆ, ਕਿਆ ਬਾਤ ਆ। ਬਾਕੀ ਬੌਲੇ ਹੀ ਦੱਸਦਾ ਬਾਈ, ਬੌਲੇ ਚ ਹੀ ਆ ਵੜ ਤੇ ਸੂਈ ਸਵਾਈ ਬੱਚਾ।
ਚੋਣ ਤਾਂ ਬਾਹਲਾ ਚੰਗਾ, ਭਾਵੇਂ ਮਗਰ ਦੀ ਬਹਿ ਵੀ ਐ ਵੀ ਹਿੱਲਦੀ ਲੈ।
ਹੂੰ ਲੈ ਮਗਰ ਦੀ ਵਜ੍ਹਾ ਤਾਂ ਚਾਹੇ ਕਹਿੰਦੀ, ਕਿਆ ਬਾਤ ਆ।
ਹਾਂ ਬਹੁਤ ਚੰਗਾ ਲੈ। ਹਾਂ ਲੇਵਾ ਲੂਆ ਪੂਰਾ ਚੰਗਾ, ਫੁੱਲ ਵਜਨ ਆ ਬਈ, ਪੂਰਾ ਕੱਦ ਆ,
ਹੂੰ ਥਣ ਬੜਾ ਚੰਗਾ ਬਾਈ, ਸਹੀ ਗੱਲ ਆ, ਠੰਡੀ ਸੀਲ, ਫੁੱਲ ਕੱਦ। ਵੱਡੀ ਗੱਲ ਬਈ ਗਰਮੀ ਦਾ ਮੌਸਮ ਆ, ਗਰਮੀ ਨਹੀਂ ਮੰਨਦੀ ਬਿਲਕੁਲ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ, ਚਮਕ ਚਮਕ ਚੰਗੀ ਆ ਬੈੜ ਤੇ, ਫੇਸ ਬਿਊਟੀ ਵੀ ਕਮਾਲ ਦੀ ਆ, ਹੋਦੀ ਵਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ।
ਮੂੰਹ ਬਹੁਤ ਚੰਗਾ ਬਈ।
ਬਾਕੀ ਤੋਰਾ ਤਾਰਾ ਬੈੜ ਦਾ ਚੰਗਾ ਗਾ ਬਈ। ਕਿੰਨਾ ਦੁੱਧ ਦੇ ਦੂਗਾ ਐਸਟੀਮੇਟ?
ਬਾਈ ਬਾਈ ਕਿਲੋ ਪਲੂਣ ਦਾ ਦੁੱਧ ਦੱਸਿਆ, ਬਾਈ ਤੇ ਕਿਲੋ ਕਹਿ ਕੇ ਦੇਣੀ ਆ, ਪਤਾ ਇਹਨਾਂ ਦਾ ਖੁੱਲਾ ਦੂ ਬਾਈ, ਬਹੁਤ ਵੱਡੀ ਭੈੜ ਆ, ਛੋਟੀ ਨਹੀਂ, ਲੰਮੀ ਲੰਮੀ ਫੁੱਲ ਵਾਲਾ ਐ ਨੀ ਚੱਕਰ।
ਹੂੰ ਸਹੀ ਗੱਲ ਆ, ਫੁੱਲ ਕੱਦ, ਫੁੱਲ ਜਾਤ ਬਰੀਡ, ਗਿਰਲੈਂਡੋ ਨਸਲ ਆ ਬਈ।
ਲੇਵਾ ਦੋਨਾਂ ਪਾਸੋਂ ਉਹਨਾਂ ਉਹਨਾਂ ਹੀ ਫਿਰਦਾ ਬਾਈ।
ਹੂੰ ਬਾਕੀ ਵੱਡੀ ਗੱਲ ਬਈ ਠੰਡੀ ਸੀਲ ਦੀ ਆ, ਦੁੱਧ ਤਾਂ ਭਾਵੇਂ ਲੀਟਰ ਘੱਟ ਦੇ ਦੇ ਤਾਂ ਵੀ ਕੋਈ ਚੱਕਰ ਹੀ ਨਹੀਂ।
ਠੰਡੀ ਸਿਲ ਤਾਂ ਇੰਨੀ ਆ ਬਾਈ, ਐਂ ਬਹਿ ਜਾ ਭਾਵੇਂ ਲੈ ਰੱਸਾ ਸੱਟ ਗਈ,
ਲੈ ਜਿਵੇਂ ਮਰਜ਼ੀ ਰੱਸਾ ਸੜਤਾ ਬਈ ਨੇ ਧੌਣ ਤੇ, ਪੁੱਠੇ ਪਾਸੇ ਬਹਿ ਜਾ, ਲੈ ਸਿੱਧੇ ਪਾਸੇ ਬਹਿ ਜਾ।
ਦੋਨਾਂ ਪਾਸੇ ਬਹਿ ਕੇ ਚੋਲਾ ਭਾਵੇਂ ਲੈ ਜਾ।
ਚਵਾਈ ਦੇਖੋ ਬਈ, ਧਾਰਾਂ ਦੇਖੋ, ਗੰਨੇ ਵਰਗੀ ਧਾਰ ਆ, ਪੰਪ ਵਾਂਗੂ ਚੱਲਦੀ ਆ, ਖੜੀ ਲੈ ਮੌਜ ਨਾਲ, ਕੋਈ ਬੱਚੇ ਦਾ ਨਹੀਂ ਕਰਦੀ, ਕੋਈ ਨਿਆਣਾ ਨਹੀਂ, ਕੋਈ ਕੁਛ ਨਹੀਂ ਬਈ।
ਚਵਾਈ ਇੱਕ ਨੰਬਰ ਆ ਲੈ, ਲੇਵਾ ਦੋਨੇ ਪਾਸੋਂ ਇੱਕੋ ਜਿਹੀ ਆ ਬਈ, ਐ ਨੀ ਗੱਲ।
ਹੂੰ ਤੇ ਮੁੱਲ ਕੀ ਆ ਫਿਰ ਸਾਗਰੇ ਦਾ?
ਮੁੱਲ ਤਾਂ ਭਾਵੇਂ ਯਾਰ ਇਹਦਾ ਪਚਾਸੀ ਦਾ ਪਝੱਤਰ ਦੀ ਦੇ ਦਾਂਗੇ ਬਈ ਯਾਰ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਚਾਸੀ ਕਰਾ ਲਓ, ਪਝੱਤਰ ਹਜ਼ਾਰ ਦੀ ਵਹਿੜ ਆ ਜਿਹੜੀ ਆਪਾਂ ਦੇ ਦਿਆਂਗੇ ਬਾਈ। ਚੰਗੀ ਆ, ਸੁਨੱਖੀ ਆ।
ਅੱਗੇ ਭਰਾ ਦੋ ਨੰਬਰ ਜਰਸੀ,
ਹਾਂ ਬਈ, ਇਹ ਪਹਿਲਾ ਸੂਆ, ਚਾਰ ਦੰਦ ਮੂੰਹ।
ਪਹਿਲਾ ਸੂਆ, ਚਾਰ ਦੰਦ। ਕਿੰਨੇ ਦਿਨ ਲੈਂਦੀ ਹੈ ਬਾਈ ਇਹ?
ਹਾਂ, ਦੋ ਦੰਦ ਨਹੀਂ ਲਊ ਬਾਈ ਯਾਰ, ਬਸ ਬਾਕੀ ਪਤਾ ਨਹੀਂ ਹੁੰਦਾ ਉਪਰਾ ਮਨ ਚ ਪਸ਼ੂ ਹਨਾ। ਪਹਿਲਾ ਵੀ ਸੂਆ ਲੈ, ਪਿਓਰ ਚਾਰ ਦੰਦ ਐ ਨਹੀਂ ਗੱਲ ਮੈਂ ਕਹਿਣ ਦਾ ਹੁੰਦਾ।
ਹੂੰ ਸਹੀ, ਠੀਕ ਆ ਬਾਈ। ਹੂੰ ਕੱਚੀ ਕੱਚੀ ਆ ਬਾਈ, ਦੋ ਚਾਰ ਦਿਨ ਲੈਂਦੀ ਆ, ਠੰਡੀ ਬਹੁਤ ਆ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਠੰਡੀ ਠੰਡੀ ਬਹੁਤ ਆ, ਲੈ ਵਾਲੀ ਬਹੁਤ ਆ ਬੱਚੀ ਲੈ, ਆਈਂ ਬਈ ਜਾ ਥਣ ਪੂਰਾ ਮੋਟਾ ਲੈ ਲੈ, ਚਵਾਈ ਇਹਨੂੰ ਵੀ ਲੈ, ਐ ਨਹੀਂ ਵੀ
ਕਿਆ ਬਾਤ ਲੈ, ਬੌਲੇ ਦੀ ਧਾਰ ਦੇਖੋ ਤੁਸੀਂ ਬਾਈ, ਬਹੁਤ ਚੰਗੀ ਧਾਰ ਆ।
ਲੇਵਾ ਬਹੁਤ ਲਾਉਣਾ ਬੱਚੀ ਨੇ ਲੈ,
ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਢਿੱਲਾਂ ਦੇਖੋ ਲੈ, ਸਾਰੀਆਂ ਬਲਡਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਹਣਾ।
ਲੈ ਢਿੱਲਾਂ ਬਾਹਲੀਆਂ ਬਈ ਲੈ, ਪੂਰਾ ਵਜਨ ਤੇ ਕੱਦ ਵਾਲੀ ਬੱਚੀ ਵਾਲਾ ਸੂਟ ਹੀ ਨਾ ਮੰਨ ਲੈ ਬਈ, ਪੰਜਾਬ ਵਾਲੀ ਪਿਓਰ ਬਈ।
ਪੰਜਾਬ ਵਾਲੀ ਆ ਜਾਂ ਸਾਗਰ? ਪੰਜਾਬ ਵਾਲੀ, ਪਿਓਰ ਪੰਜਾਬ ਵਾਲੀ ਆ ਬਈ। ਫੇਸ ਬੜਾ ਪਿਆਰਾ, ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਠੰਡੀ ਠੁੰਡੀ ਫੁੱਲ।
ਥਣ ਲੇਵਾ ਦੇਖ ਲੈ, ਠੰਡੀ ਦੇ ਸਾਰਾ ਮੁੱਠੀ ਆਇਆ ਨਹੀਂ ਗੱਲ ਵੀ ਗਾ ਬਾਹਲੀ ਨਹੀਂ ਆਇਆ ਬਈ, ਅਠਾਰਾਂ ਉੱਨੀ ਕਿਲੋ ਦੁੱਧ ਪਲੂਣ ਨਹੀਂ ਦੇ ਦੇਣਾ।
ਕਿਆ ਬਾਤ ਆ, ਚਵਾਈ ਬੜੀ ਚੰਗੀ ਹੈ ਯਾਰ ਹਨਾ, ਬੌਲੇ ਦੇ ਵਿੱਚ ਚਵਾਈ ਬਹੁਤ ਚੰਗੀ ਹੈ। ਹੂੰ ਠੀਕ ਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ।
ਲੇਵਾ ਦੇਖੀ ਲਾਉਂਦੀ ਲੈ, ਬਾਹਲੀ ਜੈਲ ਬਈ ਲੈ,
ਲੇਵਾ ਦੇਖੋ ਲੈ, ਜਿੰਨਾ ਮਰਜ਼ੀ ਖਿੱਚੀ ਚੱਲ ਲੈ, ਰਬੜ ਵਾਂਗੂ ਵਾਧਾ ਬਈ।
ਉਨਾ ਹੀ ਵਾਧਾ ਯਾਰ।
ਕਿਆ ਬਾਤ ਹੈ, ਠੰਡੀ ਠੁੰਡੀ ਫੁੱਲ ਆ।
ਥਣ ਬਹੁਤ ਲੈ, ਚੜਾਈ ਵਾਲਾ ਲੇਵਾ ਨਾਲੇ ਪਤਲਾ ਬਰੀਕ ਐ ਲੈ।
ਹੂੰ ਸਹੀ ਗੱਲ ਆ ਬਾਈ, ਬੁੱਕਲ ਜੀ ਵਾਲਾ ਲੇਵਾ, ਦੁੱਧ ਚੰਗਾ ਪਾ ਦੂ, ਫੇਸ ਬੜਾ।
ਹਾਂ, ਪੂਰਾ ਖੁੱਲਾ ਬਰੀਡ ਮੂੰਹ ਮਾ ਦੇਖ ਕੇ ਨਾ ਸੋਹਣਾ ਬਈ ਯਾਰ,
ਹੂੰ ਓਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਚੰਗਾ ਗਾ। ਵੱਡੀ ਗੱਲ ਇਹ ਵੀ ਬਈ ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਕੱਦ ਵਾਲੀ ਆ ਬਈ, ਫੁੱਲ ਕੱਦ ਆ, ਫੁੱਲ ਜਾਨ ਆ ਯਾਰ,
ਸਹੀ ਗੱਲ ਆ ਬਈ, ਫੁੱਲ ਕੱਦ, ਫੁੱਲ ਜਾਨ, ਥਣ ਹਵਾਨਾ ਚੰਗਾ ਆ, ਚਵਾਈ ਬਹੁਤ ਚੰਗੀ ਆ।
ਹਾਂ ਵੀ ਛੋਟੀ ਹੋਊਗੀ।
ਜਿਹੜੇ ਹਿਸਾਬ ਨਾਲ ਚੀਪੇ ਦੀਆਂ ਧਾਰਾਂ ਮਾਰੀਆਂ ਨਾ ਬਾਈ ਨੇ, ਚਵਾਈ ਬਹੁਤ ਚੰਗੀ ਨਿਕਲੂ।
ਠੰਡੀ ਇੰਨੀ ਆਈ ਬਹਿ ਜਾ ਲੈ, ਐ ਨੀ ਪੱਬ ਪੱਟੀ ਜੂ ਲੈ, ਜਿੱਥੇ ਹੱਥ ਫੇਰ ਤਾਂ ਉੱਥੇ ਹੀ ਰੁਕ ਜਾਣਾ ਨੇ ਲੈ।
ਸਹੀ ਗੱਲ ਆ ਲੈ। ਹੂੰ ਜਿੱਥੇ ਮਰਜੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਠੰਡੀ ਠੁੰਡੀ ਤਾਂ ਪੂਰੀ ਆ, ਗਰਮੀਆਂ ਦਾ ਤੋਹਫਾ ਬਾਈ।
ਹੂੰ
ਤੇ ਮੁੱਲ ਕੀ ਆ ਬਾਈ ਇਹਦਾ?
ਇਹ ਬਾਹਰ ਦੀ ਦਾ ਬਈ।
ਬਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹੂੰ ਕਰਦੇ ਆ ਵਿੱਚੋਂ ਵੀ।
ਠੀਕ ਆ, ਬਾਹਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਚੀ ਜ਼ਰੂਰ ਆ ਬਾਈ, ਦਿਨ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ ਕਰੂ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ, ਬਰੀਕੀ ਬਰੂਕੀ ਚ ਬਹੁਤ ਆ ਲੇਵਾ।
ਬਹੁਤ ਚੰਗੀ ਬੱਚੀ ਬਈ, ਸੱਤਰ ਹਜ਼ਾਰ ਦੀ ਬੱਚੀ ਜਿਹਦੇ ਸੂਪੀ ਬਾਹਲੀ ਬਰੀਕ ਆ ਬਈ।
ਹੂੰ ਸਹੀ ਗੱਲ ਆ ਬਾਈ। ਅੱਗੇ ਭਰਾ ਟੌਪ ਬਰੀਡ ਆ, ਕਿਹੜੀ ਆ ਇਹ?
ਇਹ ਫਾਰਮ ਦੀ ਆ ਵੀਰੇ, ਐਰ ਸ਼ਹਿਰ ਆ ਬਈ, ਆਪਣੇ ਕੋਲ ਫੁੱਲ ਰਿਕਾਰਡ ਹੈ ਬੱਚੀ ਦਾ, ਸੈਂਤੀ ਕਿਲੋ ਦਾ ਰਿਕਾਰਡ ਆ ਪਲੂਣ ਦਾ ਬਈ, ਦੂਜਾ ਸੂਆ, ਆਪਣੇ ਕੋਲ ਵੀਡੀਓ ਵੀ ਸਾਰਾ ਕੁਛ ਅਗਲੇ ਨੂੰ।
ਐਰਸ਼ਾਇਰ, ਐਰਸ਼ਾਇਰ ਬਰੀਡ ਤੇ ਫਾਰਮ ਵਾਲੀ ਵੈੜ ਫੁੱਲ ਸੈਂਤੀ ਲੀਟਰ ਦਾ ਬਾਈ।
ਹਾਂ ਬਈ,
ਠੀਕ ਆ, ਸੈਂਤੀ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਵੱਡੀ ਵੱਡੀ ਅੰਤ ਹੀ ਨਹੀਂ ਕੋਈ ਬਈ।
ਫੁੱਲ ਕੱਦ ਦਾ, ਰੰਗ ਰੂਪ ਬਹੁਤ ਚੰਗਾ ਤੇ ਆਰਡਰ ਆ ਜਿਹੜਾ ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਥਣ ਲੇਵਾ ਦੇਖ ਡਾਕਟਰ, ਥਣ ਲੇਵਾ ਦੱਸਦਾ ਕਿ ਲੈ ਲਫਾਫੇ ਵਾਂਗੂ ਲੈ, ਉਹੀ ਵਧੀਆ ਲੈ,
ਢਿੱਲਾਂ ਦੇਖੋ ਲੈ, ਢਿੱਲਾਂ ਹਜੇ ਵੀ ਬਹੁਤ ਪਈਆਂ, ਪੰਡ ਵਰਗਾ ਲੇਵਾ ਕਰਮ ਵਾਲੀ ਤਿਆਰ ਕਰੀ ਬੈਠੀ ਆ, ਹਜੇ ਵੀ ਢਿੱਲਾਂ ਬਾਈ ਬਹੁਤ ਪਈਆਂ ਨੇ।
ਇੱਥੋਂ ਸਟਾਰਟ ਆਉਣੀ ਆ ਬਈ ਯਾਰ ਲੈ,
ਇੱਥੋਂ ਸਟਾਰਟ ਹੁੰਦਾ ਸੂ ਕੋਲੋਂ ਲੇਵਾ। ਦੇਖੋ ਬਾਈ ਲੇਵੇ ਦੀ ਜਿਹੜੀ ਬਣਾਵਟ ਆ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਨਾਲ।
ਐਂ ਫਿਰਦਾ ਲਫਾਫੇ ਵਾਂਗੂ ਅਜੇ ਤਾਂ ਲੈ। ਥਣ ਦੇ ਡਾਕਟਰ ਮੂਹਰੋਂ ਵੀ ਲੈ, ਕਿੰਨੀਆਂ ਨਾੜਾਂ ਮੋਟੋ ਮੋਟੋ ਪੰਗਾ।
ਹੂੰ
ਇੱਕ ਤਾਂ ਕਹਿਣ ਦਾ ਦਿੱਤਾ ਵੀਰੇ, ਆਪਾਂ ਗੱਲ ਕਰਾਉਣ ਨੂੰ ਤਿਆਰ ਆ ਫਾਰਮ ਵਾਲਿਆਂ ਨਾਲ।
ਅੱਛਾ ਠੀਕ ਆ ਬਾਈ, ਲੈ ਮੁੱਠੀ ਵਾਲਾ ਥਣ, ਗੁਲਾਬੀ ਥਣ, ਪੀੜੀ ਦੇ ਪਾਵੇ ਵਰਗੇ ਥਣ, ਪੂਰੀ ਵਿੱਥੀ ਤੇ ਥਣ।
ਥਣ ਦੇ ਡਾਕਟਰ ਲੈ, ਮੁੱਠੀ ਵਾਲਾ ਮਸ਼ੀਨ ਤੇ ਚੋਲਾ, ਮੁੱਠੀ ਤੇ ਚੋਲਾ ਭਾਵੇਂ ਆਹ ਤਾਂ ਊਂ ਜੇ ਸਾਂਗ ਜਿਹੜਾ ਕਈ ਵਾਰੀ ਵਹਿਮ ਨਾ ਕਰੇ, ਇਧਰ ਮੂੰਹ ਮੂੰਹ ਵੀ ਨਹੀਂ ਬਈ ਯਾਰ, ਚੱਲੂ ਤਾਂ ਬਾਹਲੀ ਦੂਰ ਗੱਲ ਹੈ।
ਚੱਲਦੀ ਤਾਂ ਹੈ ਨਹੀਂ ਬਈ ਇਹ? ਬਹੁਤ ਠੀਕ ਆ ਬਾਈ। ਹੂੰ ਚਵਾਈ ਚੁਈ ਚੀਪਾ ਚੂਪਾ ਫੁੱਲ ਵਧੀਆ ਹੈ ਬਾਈ।
ਨਾੜਾਂ ਨੂੰ ਬਾਹਲਾ ਚੰਗਾ ਬਈ ਲੈ, ਲੈ
ਹੂੰ ਲੈ ਚੀਪਾ ਦੇਖੋ ਬਈ, ਮੈਂ ਕਹਿੰਦਾ ਕਿਆ ਬਾਤ ਹੈ ਯਾਰ ਹਨਾ, ਇੱਕ ਨੰਬਰ ਵੈੜ ਆ ਬਈ, ਇੱਕ ਨੰਬਰ।
ਜੇ ਮਰਜ਼ੀ ਥਾਂ ਦੀ ਧਾਰ ਮਾਰ ਲੈ।
ਤੇ ਹੂੰ
ਥਣਾ ਥੁਣਾ ਵੱਲੋਂ ਤਾਂ ਬਈ ਇੱਕ ਨੰਬਰ ਹੁੰਦੀ ਆਪਣੀ ਅੱਗੇ ਵੀ। ਫੁੱਲ ਵੱਡੀ ਆ, ਫੁੱਲ ਵਜਣਾ ਇਧਰੋਂ ਦੇਖ ਰਿਹਾ ਨਾੜਾ ਨੂੜਾ।
ਫੁੱਲ ਰਾਜੀ, ਫੁੱਲ ਕੱਦ ਤੇ ਪਿੱਠ ਪੁੜਾ ਬਹੁਤ ਚੌੜਾ ਚੂੜਾ, ਨਾੜਾ ਨੂੜਾ ਫੁੱਲ ਚੰਗਾ, ਦੋਨੇ ਤਿੰਨੇ ਪਾਸੇ ਲੇਵਾ ਦਿਖਾਤਾ ਬਈ। ਪੀੜੀ ਦੇ ਪਾਏ ਵਰਗੇ ਥਣ ਨੇ, ਫੇਸ ਬੜਾ ਪਿਆਰਾ।
ਫੁੱਲ ਬਰੀਡ ਆ ਬਈ, ਐ ਨਹੀਂ ਪਿਓਰ ਦੂਜਾ ਸੂਆ ਹੈ ਬਈ।
ਹਾਂ, ਫੁੱਲ ਬਰੀਟ। ਠੀਕ ਆ ਬਾਈ।
ਹਾਂ, ਵੱਡੀ ਵੱਡੀ ਤਾਂ ਬਹੁਤ ਆ, ਵਜਨ ਵਜਨ ਤੇ ਵੱਡੀ।
ਹੂੰ ਸਹੀ ਗੱਲ ਆ। ਤੋਰਾ ਤਾਰਾ ਬੜਾ ਕਮਾਲ ਦਾ, ਲੇਵਾ ਬਾਈ ਪੰਡਾ ਬੰਨ੍ਹਦੀ ਤੁਰੀ ਆਉਂਦੀ ਆ, ਹਜੇ ਕੱਚੀ ਆ ਬਾਈ, ਦਿਨ ਲੈਂਦੀ ਆ।
ਪੰਜ ਦਿਨ ਲੈ ਜੂ, ਪੰਜ ਛੇ ਦਿਨ ਬਈ, ਹਜੇ ਤਾਂ ਲੇਵਾ ਇੱਦੂ ਦੁੱਗਣਾ ਕਰਦੀ।
ਪੰਜਾਂ ਛੀਆਂ ਦਿਨਾਂ ਨੂੰ ਬਾਈ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ, ਹੋਰ ਵੀ ਆਰਡਰ ਜ਼ਿਆਦਾ ਵਧੀਆ ਤਿਆਰ ਕਰ ਲੂਗੀ।
ਲੰਮੀ ਲੰਮੀ ਦੇ ਡਾਕਟਰ,
ਬਾਕੀ ਜਿਹੜੇ ਹਿਸਾਬ ਨਾਲ ਬਾਈ ਨੇ ਦੁੱਧ ਦਾ ਰਿਕਾਰਡ ਦੱਸਿਆ, ਭਾਂਡਾ ਬਹੁਤ ਸੋਹਣਾ ਤਿਆਰ ਕਰੂਗੀ।
ਲੰਮੀ ਵੀ ਬਹੁਤ ਆ ਬਈ ਯਾਰ, ਇੱਕ ਤਾਂ ਹੁੰਦੀ ਆ ਛੋਟੀ
ਹੂੰ ਤੋਰਾ ਤਾਰਾ ਲੰਬਾਈ ਲੰਬੂਈ, ਬਿਊਟੀ ਪੱਖ ਮਿਲਕ ਪੱਖ ਦੋਨੇ ਹੀ ਚੰਗੇ ਆ ਬਾਈ। ਬਾਕੀ ਥਣ ਲੇਵਾ ਬਹੁਤ ਚੰਗਾ ਲੱਗਿਆ ਬਾਈ।
ਬਈ, ਸਾਰੇ ਪਾਸੋਂ ਚੰਗੀ ਬੱਚੀ ਐ। ਲੈ ਦੇਖ ਲੰਮੀ ਕਿੱਡੀ ਆ ਬਈ ਯਾਰ।
ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਬਈ ਇਹਦਾ ਫੋਨ ਤੇ ਹੋਊ ਮੁੱਲ ਜਮਾ ਜਾਇਜ਼ ਹੀ ਹੋਊ।
ਜਾਇਜ਼ ਹੋ?
ਹਾਂ,
ਠੀਕ ਆ। ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋਣਾ, ਮੁੱਲ ਆ ਜਿਹੜਾ, ਹਾਂ ਸਹੀ ਗੱਲ ਆ ਬਈ, ਬੈੜ ਦੇ ਹਿਸਾਬ ਨਾਲ ਮੁੱਲ ਜਾਇਜ਼ ਹੋਊਗਾ।
ਪੂਰੀ ਲੰਮੀ ਤੇ ਵੱਡੀ ਬੁੱਢੀ ਹੈ ਯਾਰ, ਕਿਸੇ ਪਾਸੋਂ ਵੀ ਨਹੀਂ ਹਲਾ ਹੱਥ ਧਰਾਉਂਦੀ।
ਪਹਿਲਾਂ ਹੀ ਬਾਈ ਦੇ ਮੁੱਲ ਜਾਇਜ਼ ਹੀ ਹੁੰਦੇ ਆ। ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਾਈ ਫੁੱਲ ਆ ਬੈੜ ਦੇ ਵਿੱਚ। ਤੇ ਨਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।